ਦਵਿੰਦਰ ਸਿੰਘ ਹੈ ਜੀ, ਮੈਂ multipurpose health worker male, civil surgeon ਦਫ਼ਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ। ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ, ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ, ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ, ਅਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ, ਅਤੇ ਜੇ ਕਿਤੇ ਸਾਨੂੰ ਬਾਈ ਦਾ ਵੇ ਲਾਰਵਾ ਮਿਲਦਾ ਤਾਂ ਅਸੀਂ ਮੌਕੇ 'ਤੇ ਹੀ ਨਸ਼ਟ ਕਰਾਂਗੇ, ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ। ਇਸ 'ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਅਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਕਿ ਬਾਕੀ ਵੀ ਖੋਲ੍ਹ ਕੇ ਰੂਮ ਪੂਰਾ ਦਾ ਪੂਰੇ ਸਕੂਲ ਨੂੰ ਖੋਲ੍ਹ ਦਿੱਤਾ ਜਾਊਗਾ ਅਤੇ ਉਸ ਹਿਸਾਬ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਉਣਗੇ ਉਹ ਇੱਥੇ ਰਹਿ ਸਕਦੇ।
ਵੱਲੋਂ।
ਮੈਡੀਕਲ 'ਚ ਬਹੁਤ ਵਧੀਆ ਜੀ ਸਹੂਲਤਾਂ, ਸਾਡੇ C H O, A N M, multipurpose worker ਅਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਅਤੇ ਉਹ ਪਹੁੰਚ ਚੁੱਕੇ ਨੇ। ਇਹ ਸ- ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਅਤੇ ਬਾਕੀ ਸਿਵਲ ਸਿਵਲ ਹਸਪੀਟਲ ਤੇ ਤਾਂ ਹੈ ਹੀ ਹੈ ਵਾ, ਬਾਕੀ ਲਾਗ ਦੇ ਨਾਲ ਦੀਆਂ ਪੀ ਐਸ ਸੀਆਂ ਨੂੰ ਵੀ ਉੱਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਰਹੀ ਹੈ।
ਭਾਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਹੈ ਜੀ।
ਵਿੰਦਰ ਸਿੰਘ ਬਿੱਟੂ ਜੀ, ਪਿੰਡ ਮਕੋੜਾ ਜੀ। ਪਾਣੀ ਵਧਣ ਕਰਕੇ ਆ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹਦੇ 'ਚ ਗੰਨੇ ਨੂੰ ਤੇ ਨੁਕਸਾਨ ਨਹੀਂ ਹੈਗਾ, ਜਿਹੜਾ ਡੰਗਰਾਂ ਦਾ ਚਾਰਾ ਜੀ ਉਹ ਸਾਰਾ ਜਿਹੜਾ ਖਰਾਬ ਹੋ ਜਾਂਦਾ ਜੀ। ਤੇ ਦੂਜਾ ਸਾਡੇ ਮੇਨ ਸਾਨੂੰ ਸਮੱਸਿਆ ਇਹੋ ਹੀ ਹੈ ਕਿ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ, ਉਹਨਾਂ ਨੂੰ ਇਹ ਹਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ, ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। ਵੀਹ ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ, ਕੋਈ ਕੁਛ ਨਹੀਂ। ਪਾਣੀ ਸਾਰੇ ਬਾਹਰ ਫਿਰਨ ਡਿਆ ਜੀ ਹਲੇ। ਮੰਨ ਲਓ ਇਹ ਜਗ੍ਹਾ ਸਭ ਤੋਂ ਉੱਚੀ ਹੈ ਜੀ, ਇੱਥੇ ਪਾਣੀ ਫਿਰਨ ਡਿਆ, ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁੱਕਿਆ ਜੀ, ਘੱਟ ਤੋਂ ਘੱਟ ਦੋ ਢਾਈ ਸੌ ਤਿੰਨ ਸੌ ਕਿੱਲਾ ਜੀ। ਸਾਡੇ ਪਟਵਾਰੀ ਸਾਹਿਬ ਆਏ ਦੇ ਆ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ, ਕਹਿ ਰਹੇ ਆ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ। ਅਸੀਂ ਤੇ ਇਹੋ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਦਾ ਬਣਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ। ਪਰ ਕਹਿ ਹਟਦੇ ਆ ਦੇ ਦਾਂਗੇ, ਪਿਛਲੀ ਵਾਰੀ ਵੀ ਦਿੱਤਾ, ਕਿਸੇ ਨੇ ਨਹੀਂ ਹੈਗਾ ਜੀ। ਹਰ ਸਾਲ ਜੀ, ਹਰ ਸਾਲ।